ਗੁਰਮੁਖ ਪਿਆਰਿਓ, ਕੁਝ ਲੋਕ ਹੁੰਦੇ ਆ ਜਿਹੜੇ ਗੁਰੂ ਕੇ ਲੰਗਰਾਂ ਦੇ ਵਿੱਚੋਂ ਦਾਲ, ਸਬਜ਼ੀ ਤੇ ਖੀਰ ਪ੍ਰਸ਼ਾਦਾ ਆਪਣੇ ਘਰਾਂ ਨੂੰ ਲੈ ਕੇ ਜਾਂਦੇ ਆ। ਉਹ ਇਹ ਇੱਕ ਵਾਰੀ ਜ਼ਰੂਰ ਵਿਚਾਰ ਸੁਣੋ, ਸਾਰੀ ਗੱਲ ਸਮਝ ਵਿੱਚ ਆਵੇਗੀ। ਇੱਕ ਵਾਰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਸਵੇਂ ਪਾਤਸ਼ਾਹ ਜੀ ਬਿਰਾਜਮਾਨ ਸੀ, ਦਰਬਾਰ ਸਜਿਆ ਸੀ। ਇੱਕ ਮਦਾਰੀ ਆਇਆ, ਇੱਕ ਰਿੱਛ ਨੂੰ ਲੈ ਕੇ ਆਇਆ ਹੈ। ਜਦੋਂ ਮਹਾਰਾਜ ਕੋਲ ਆ ਗਿਆ, ਮਦਾਰੀ ਨੇ ਮਹਾਰਾਜ ਨੂੰ ਆਖਿਆ, ਜੀ ਮੇਰੇ ਪਹਿਲਾਂ ਦੋ ਰਿੱਛ ਸੀ, ਬਿਮਾਰ ਹੋ ਕੇ ਮਰ ਗਏ ਆ। ਹੁਣ ਬੜੀ ਮੁਸ਼ਕਲ ਦੇ ਨਾਲ ਘਾਹ ਖੋਦ ਕੇ ਰੁਪਈਏ ਜੋੜ ਕੇ ਆਹ ਰਿੱਛ ਲਿਆਂਦਾ ਹੈ ਅਤੇ ਇਹ ਰਿੱਛ ਨੂੰ ਕੁਝ ਨਾ ਹੋਵੇ ਅਤੇ ਇਹੀ ਮੇਰੀ ਅਰਦਾਸ ਆ ਅਤੇ ਮੈਂ ਤਮਾਸ਼ਾ ਦਿਖਾਉਣ ਦਾ ਕੰਮ ਵਧੀਆ ਚਲਾਉਣਾ ਚਾਹੁੰਦਾ, ਕਿਰਪਾ ਕਰੋ ਮਹਾਰਾਜ। ਕਲਗੀਧਰ ਮਹਾਰਾਜ ਨੇ ਉਸ ਵਕਤ ਕੋਈ ਖਾਸ ਬਚਨ ਨਹੀਂ ਕੀਤਾ ਸੀ। ਮਹਾਰਾਜ ਨੇ ਫਰਮਾਇਆ, ਭਾਈ ਠੀਕ ਹੈ, ਕੋਈ ਗੱਲ ਨਹੀਂ, ਅਕਾਲ ਪੁਰਖ ਕਿਰਪਾ ਕਰੇਗਾ। ਗੁਰੂ ਪਾਤਸ਼ਾਹ ਜੀ ਮਹਾਰਾਜ ਨੂੰ ਆਖਿਆ, ਗੁਰੂ ਜੀ ਆਗਿਆ ਹੋਵੇ ਇੱਥੇ ਹੀ ਤਮਾਸ਼ਾ ਦਿਖਾ ਦਿਆਂ, ਤਮਾਸ਼ਾ ਦਿਖਾ ਕੇ ਇੱਥੇ ਹੀ ਮੂਰਤ ਕਰ ਲਵਾਂ, ਡੁਗਡੁਗੀ ਵਜਾ ਕੇ ਰਿੱਛ ਨੂੰ ਨਚਾ ਕੇ ਦਿਖਾਵਾਂਗਾ, ਬੜਾ ਸੋਹਣਾ ਨੱਚਦਾ ਹੈ। ਮਹਾਰਾਜ ਕਹਿੰਦੇ, ਭਾਈ ਤੂੰ ਰਹਿਣ ਦੇ, ਇੱਥੇ ਰਿੱਛ ਨੂੰ ਨਚਾਉਣ ਦੀ ਕੋਈ ਲੋੜ ਨਹੀਂ ਹੈ। ਕਲਗੀਧਰ ਪਾਤਸ਼ਾਹ ਜੀ ਦੇ ਪਿੱਛੇ ਇੱਕ ਸੇਵਾਦਾਰ ਚੌਰ ਸਾਹਿਬ ਕਰ ਰਹੇ ਸੀ, ਨਾਮ ਸੀ ਉਹਨਾਂ ਦਾ ਭਾਈ ਕੀਰਤੀਆ। ਉਹਨਾਂ ਨੇ ਕਿਹਾ, ਗੁਰੂ ਮਹਾਰਾਜ ਕਿਰਪਾ ਕਰੋ, ਮੈਂ ਕਦੇ ਰਿੱਛ ਨੱਚਦਾ ਨਹੀਂ ਦੇਖਿਆ ਆਪਦੀ ਜ਼ਿੰਦਗੀ ਵਿੱਚ। ਮਹਾਰਾਜ ਕਹਿੰਦੇ, ਭਾਈ ਇਹ ਕਿਹੜਾ ਕੋਈ ਵੱਡੀ ਖਾਸ ਗੱਲ ਹੈ, ਇਹ ਇੱਕ ਜਾਨਵਰ ਹੈ, ਤੈਨੂੰ ਨੱਚਦਾ ਵੇਖਣ ਵਿੱਚ ਕੀ ਮਿਲ ਜਾਵੇਗਾ, ਕੁਝ ਵੀ ਨਹੀਂ ਹੋਵੇਗਾ। ਪਰ ਭਾਈ ਕੀਰਤੀਆ ਜੀ ਨੇ ਸਤਿਗੁਰੂ ਦੇ ਬਚਨ ਦੀ ਕੋਈ ਪਰਵਾਹ ਨਹੀਂ ਕੀਤੀ। ਭਾਈ ਕੀਰਤੀਆ ਮਦਾਰੀ ਨੂੰ ਕਹਿਣ ਲੱਗਿਆ ਕਿ ਕੋਈ ਗੱਲ ਨਹੀਂ ਹੈ, ਤੂੰ ਮਹੂਰਤ ਕਰ ਲੈ, ਤੂੰ ਰਿੱਛ ਨੂੰ ਨਚਾ ਕੇ ਦਿਖਾ। ਕਈ ਵਾਰ ਗੁਰੂ ਮਹਾਰਾਜ ਦੀ ਰਮਜ ਦਾ ਬੰਦੇ ਨੂੰ ਪਤਾ ਨਹੀਂ ਲੱਗਦਾ, ਕਈ ਵਾਰੀ ਬੰਦਾ ਆਪਣੀਆਂ ਗੱਲਾਂ ਕਰਦਾ ਰਹਿੰਦਾ ਹੈ। ਮਦਾਰੀ ਨੇ ਡੁਗਡੁਗੀ ਵਜਾਈ ਆ, ਰਿੱਛ ਨੱਚਣ ਲੱਗ ਪਿਆ। ਭਾਈ ਕੀਰਤੀਆ ਨੱਚਦੇ ਨੂੰ ਦੇਖ ਕੇ ਰਿੱਛ ਨੂੰ ਬਹੁਤ ਖੁਸ਼ ਹੁੰਦੇ ਆ, ਪਰ ਸਤਿਗੁਰੂ ਮਹਾਰਾਜ ਰੋਕਦੇ ਆ ਕਿ ਹੋਰ ਇਸ ਰਿੱਛ ਨੂੰ ਨਾ ਨਚਾਓ, ਇੱਥੇ ਹੀ ਕਿਰਪਾ ਕਰਕੇ ਰੁਕ ਜਾਓ। ਅਤੇ ਉਹ ਜਿਹੜਾ ਕੀਰਤੀਆ ਮਦਾਰੀ ਨੂੰ ਕਹਿਣ ਲੱਗਿਆ, ਕੋਈ ਗੱਲ ਨਹੀਂ, ਇਹ ਰਿੱਛ ਨੱਚਦਾ ਬਹੁਤ ਸੋਹਣਾ ਲੱਗਦਾ, ਮਹਾਰਾਜ ਮੈਂ ਹੋਰ ਨੱਚਦਾ ਵੇਖਣਾ ਚਾਹੁੰਦਾ, ਰਿੱਛ ਨੱਚਦਾ ਹੋਇਆ ਮੈਨੂੰ ਬੜਾ ਸੋਹਣਾ ਲੱਗਦਾ ਹੈ। ਕਲਗੀਧਰ ਪਾਤਸ਼ਾਹ ਜੀ ਚੁੱਪਚਾਪ ਦੇਖਦੇ ਰਹੇ ਅਤੇ ਆਖਿਆ, ਭਾਈ ਹੁਣ ਇਹ ਤਮਾਸ਼ਾ ਬੰਦ ਕਰ ਦਿਓ। ਅਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਕੀਰਤੀਆ ਜੀ ਨੂੰ ਸਮਝਾਉਂਦੇ ਆ, ਜਿਹੜਾ ਰਿੱਛ ਤੈਨੂੰ ਨੱਚਦਾ ਬਹੁਤ ਸੋਹਣਾ ਲੱਗਦਾ ਹੈ, ਕੀ ਤੁਹਾਨੂੰ ਪਤਾ ਹੈ ਕਿ ਕੌਣ ਹੈ? ਭਾਈ ਕੀਰਤੀਆ ਜੀ ਕਹਿੰਦੇ, ਮਹਾਰਾਜ ਜਾਨਵਰ ਹੈ ਇੱਕ, ਰਿੱਛ ਇੱਕ ਜਾਨਵਰ ਹੁੰਦਾ। ਮਹਾਰਾਜ ਨੇ ਬਚਨ ਕੀਤੇ, ਕਹਿੰਦੇ ਨਹੀਂ ਭਾਈ ਕੀਰਤੀਆ ਜੀ, ਇਹ ਤੇਰਾ ਪਿਤਾ ਸੋਭਾ ਰਾਮ ਹੈ।
ਇਹ ਸੁਣ ਕੇ ਭਾਈ ਕੀਰਤੀਆ ਜੀ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਹੱਕੇ ਬੱਕੇ ਰਹਿ ਗਏ। ਸਾਰਾ ਜਿਹੜਾ ਹਾਸਾ ਠੱਠਾ ਸੀ ਬੰਦ ਹੋਇਆ ਤੇ ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ ਜੀ, ਮੈਂ ਬੇਨਤੀ ਕਰਦਾ ਹਾਂ। ਜੋ ਚੌਰ ਸਾਹਿਬ ਹੱਥ ਵਿੱਚ ਸੀ ਉਹਨਾਂ ਦੇ ਫੜਿਆ ਹੋਇਆ, ਉਹ ਤਾਂ ਪਾਸੇ ਹੀ ਰੱਖ ਦਿੱਤਾ ਸੀ। ਆਖਿਆ, ਮੇਰੇ ਪਿਤਾ ਜੀ ਤਾਂ ਤੁਹਾਡੇ ਪਿਤਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸਾਰੀ ਜ਼ਿੰਦਗੀ ਉਹਨਾਂ ਨੇ ਲੰਗਰ ਵਿੱਚ ਸੇਵਾ ਕੀਤੀ ਹੈ। ਜੇ ਸੇਵਾ ਕਰਨ ਤੇ ਰਿੱਛ ਦੀ ਜੂਨ ਮਿਲਦੀ ਆ, ਮਹਾਰਾਜ ਮੈਂ ਵੀ ਸੇਵਾ ਨਹੀਂ ਕਰਨੀ, ਮੈਂ ਵੀ ਚੱਲਿਆ ਹਾਂ। ਮਹਾਰਾਜ ਨੇ ਫਰਮਾਇਆ, ਭਾਈ ਕੀਰਤੀਆਂ ਨੂੰ ਕਹਿਣ ਲੱਗੇ, ਜੇ ਤੂੰ ਜਾਣਾ ਚਾਹੁੰਦਾ ਚਲਾ ਜਾਈਂ ਬੇਸ਼ੱਕ, ਪਰ ਇਹ ਸਾਰੀ ਵਾਰਤਾਲਾਪ ਸੁਣ ਕੇ ਜਾਈਂ ਆਪਣੇ ਪਿਤਾ ਦੀ, ਤੇਰੇ ਮਨ ਦੇ ਵਿੱਚ ਭੁਲੇਖਾ ਨਾ ਰਹਿ ਜਾਵੇ ਕਿ ਇੰਨੀ ਸੇਵਾ ਕਰਨ ਦੇ ਬਾਵਜੂਦ ਵੀ ਉਹਨੂੰ ਰਿੱਛ ਦੀ ਜੂਨ ਕਿਉਂ ਮਿਲੀ ਆ। ਭਾਈ ਕੀਰਤੀਆ ਨੇ ਕਿਹਾ, ਗੁਰੂ ਜੀ ਮੈਨੂੰ ਕਿਰਪਾ ਕਰਕੇ ਦੱਸੋ, ਕਿਉਂਕਿ ਮੇਰੇ ਮਨ ਵਿੱਚ ਸ਼ੰਕਾ ਹੈ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਇੱਕ ਨਾਮ ਜਪਣ ਵਾਲਾ ਜ਼ਿਮੀਂਦਾਰ ਸਿੱਧ ਪੱਧਰਾ ਬੰਦਾ ਸੀਗਾ, ਬੜਾ ਧਰਮੀ ਪੁਰਸ਼ ਸੀ, ਉਹਦੀ ਗੁਰੂ ਤੇ ਬਹੁਤ ਭਾਵਨਾ ਸੀ, ਮਨ ਵਿੱਚ ਪ੍ਰੇਮ ਸੀ। ਇੱਕ ਵਾਰ ਉਹਨੇ ਕੀ ਕੀਤਾ, ਖੇਤ ਘਲਾੜੀ ਤੇ ਗੁੜ ਬਣਾਇਆ, ਮਨ 'ਚ ਫੁਰਨਾ ਆਇਆ, ਗੁੜ ਪਹਿਲਾਂ ਸੱਚੇ ਪਾਤਸ਼ਾਹ ਜੀ ਮਹਾਰਾਜ ਕੋਲ ਲੈ ਕੇ ਜਾਂਦਾ ਹਾਂ। ਉਹਨੇ ਗੱਟਾ ਭਰ ਲਿਆ, ਗੱਟਾ ਭਰ ਕੇ ਆਪਣੇ ਗੱਦੇ ਤੇ ਲੱਦ ਲਿਆ ਹੈ ਤੇ ਸਤਿਗੁਰੂ ਮਹਾਰਾਜ ਦੇ ਦਰਸ਼ਨ ਪਰਸਨ ਵਾਸਤੇ ਆ ਗਿਆ। ਤੇ ਗੁਰਮੁਖ ਪਿਆਰਿਓ, ਉਹਨੇ ਸਤਿਗੁਰੂ ਮਹਾਰਾਜ ਵਾਸਤੇ ਜਦੋਂ ਗੁੜ ਲਿਆਂਦਾ ਤੇ ਸਤਿਗੁਰੂ ਮਹਾਰਾਜ ਨੇ ਉਹਨੂੰ ਅਸੀਸਾਂ ਦਿੱਤੀਆਂ। ਹੁਣ ਉਹਦੇ ਜਾਣ ਦਾ ਸਮਾਂ ਹੋ ਗਿਆ ਤੇ ਮਹਾਰਾਜ ਨੇ ਆਖਿਆ, ਭਾਈ ਕੜਾਹ ਪ੍ਰਸ਼ਾਦ ਵਰਤ ਰਿਹਾ ਹੈ, ਹੁਣ ਤੂੰ ਇਹ ਪ੍ਰਸ਼ਾਦ ਲੈ ਕੇ ਜਾਈਂ। ਉਹ ਜ਼ਿਮੀਂਦਾਰ ਨੇ ਸੱਤ ਬਚਨ ਕਹੇ। ਜਦੋਂ ਸਮਾਪਤੀ ਹੋਈ ਤੇ ਉਹ ਦੀਵਾਨ ਦੀ, ਤੇ ਉਹ ਸੋਭਾ ਰਾਮ ਤੇਰਾ ਪਿਤਾ ਦੇਗ ਵਰਤਾ ਰਿਹਾ ਸੀ, ਕੜਾਹ ਪ੍ਰਸ਼ਾਦ ਦੀ ਦੇਗ, ਤੇ ਉਹ ਜ਼ਿਮੀਂਦਾਰ ਦਾ ਪਿੰਡ ਦੂਰ ਸੀ, ਦਿਨ ਛਿਪਣ ਵਾਲਾ ਸੀ। ਉਹਨੇ ਤੇਰੇ ਪਿਤਾ ਨੂੰ ਨੇੜੇ ਹੋ ਕੇ ਆਖਿਆ, ਗੁਰਮੁਖਾ ਇਹ ਕਿਣਕਾ ਦੇਗ ਦਾ ਮੈਨੂੰ ਵੀ ਦੇ ਦਿਓ, ਕਿਉਂਕਿ ਸੂਰਜ ਛਿਪ ਰਿਹਾ, ਹਨੇਰਾ ਹੋ ਰਿਹਾ ਤੇ ਮੈਂ ਜਾਣਾ ਹੈ, ਬੜੀ ਦੂਰ ਜਾਣਾ ਹੈ, ਤੇ ਤੇਰਾ ਧੰਨਵਾਦ ਹੋਵੇਗਾ। ਪਰ ਤੇਰੇ ਪਿਤਾ ਨੇ ਕਿਹਾ, ਟਿਕ ਕੇ ਬੈਠ ਜਾ, ਐਵੇਂ ਰਿੱਛ ਵਾਂਗ ਟੱਪ ਨਾ। ਤੇਰੇ ਪਿਤਾ ਦੇਗ ਦੀ ਬਾਲਟੀ ਲੈ ਕੇ ਦੂਜੇ ਪਾਸੇ ਦੇਗ ਵਰਤਾਉਂਦੇ ਆ ਤੇ ਉਹ ਜ਼ਿਮੀਂਦਾਰ ਉੱਠ ਕੇ ਫਿਰ ਉੱਥੇ ਸਾਹਮਣੇ ਆ ਗਿਆ। ਤੇਰੇ ਪਿਤਾ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਦਾ ਬਚਨ ਹੈ, ਕਿਣਕਾ ਦੇਗ ਦਾ ਲੈ ਕੇ ਜਾਈਂ, ਦੇਗ ਛਕਣ ਦੀ ਕੋਈ ਇੱਛਾ ਨਹੀਂ ਹੈ, ਮੈਂ ਤਾਂ ਗੁਰੂ ਦਾ ਬਚਨ ਮੰਨਣਾ ਹੈ, ਸੋ ਮੈਂ ਬਹੁਤ ਦੂਰ ਜਾਣਾ, ਕਿਰਪਾ ਕਰੋ ਜੀ ਸੇਵਾਦਾਰ ਜੀ। ਤੇ ਉਦੋਂ ਫਿਰ ਆਖਿਆ, ਤੂੰ ਪਹਿਲਾਂ ਉੱਥੇ ਬੈਠਾ ਸੀ, ਹੁਣ ਇੱਥੇ ਆ ਗਿਆ, ਰਿੱਛ ਵਾਂਗ ਟੱਪੀ ਜਾਨਾ ਤੇ ਤੂੰ ਬੈਠਿਆ ਨਹੀਂ ਜਾਂਦਾ ਟਿਕ ਕੇ। ਇਸ ਤਰ੍ਹਾਂ ਦੇ ਬਚਨ ਕਹਿ ਦਿੱਤੇ ਆ। ਤੇ ਉਦੋਂ ਇਹ ਗੱਲ ਜਦੋਂ ਸਾਰੀ ਹੋਈ ਆ, ਦੇਗ ਵਰਤਾਈ ਜਾਂਦੇ, ਪਰ ਉਹ ਜ਼ਿਮੀਂਦਾਰ ਨੂੰ ਦੇਗ ਨਹੀਂ ਦਿੱਤੀ। ਤੇ ਆਪਾਂ ਅੱਜ ਕੱਲ੍ਹ ਵੇਖਦੇ ਹਾਂ ਗੁਰੂ ਕੇ ਲੰਗਰਾਂ ਵਿੱਚ ਕਈ ਵਾਰੀ ਅਜਿਹਾ ਹੁੰਦਾ, ਤੁਸੀਂ ਵੇਖਿਆ ਹੋਊਗਾ, ਜਾਣ ਪਛਾਣ ਵਾਲੇ ਜਿਹੜੇ ਸਾਡੇ ਰਿਸ਼ਤੇਦਾਰ ਹੁੰਦੇ ਆ, ਗੁਰੂ ਕੇ ਲੰਗਰਾਂ ਵਿੱਚੋਂ ਕਈ ਵਾਰੀ ਉਹ ਡੋਲੂ ਦਾਲ ਦਾ, ਸਬਜ਼ੀ ਦਾ, ਖੀਰ ਦਾ ਭਰਾ ਲੈਂਦੇ ਆ।
ਅਤੇ ਜੇ ਦੇ ਵੀ ਦਿੰਦੇ ਆ ਕਈ ਕਈ ਵਾਰੀ ਗਰੀਬਾਂ ਨੂੰ ਇਸ ਤਰ੍ਹਾਂ ਹੈ, ਜਿਹੜੇ ਲੋਕ ਲੋੜਵੰਦ ਹੁੰਦੇ ਆ ਉਹਨਾਂ ਨੂੰ ਛਕਣ ਨੂੰ ਨਹੀਂ ਮਿਲਦੀ, ਬਾਅਦ ਵਿੱਚ ਹਿੱਸਾ ਨਹੀਂ ਮਿਲਦਾ। ਜਦੋਂ ਆਪਾਂ ਡੋਲੂ ਭਰ ਭਰ ਕੇ ਲੈ ਜਾਂਦੇ ਹਾਂ ਗੁਰੂ ਕੇ ਲੰਗਰਾਂ ਵਿੱਚ ਤਾਂ ਬਰਕਤ ਰਹਿਣੀ ਹੀ ਰਹਿਣੀ ਆ, ਪਰ ਜਦੋਂ ਆਪਾਂ ਸਬਜ਼ੀ ਖੀਰ ਲੈ ਆਉਂਦੇ ਹਾਂ ਡੋਲੂ ਭਰ ਕੇ, ਕਿਸੇ ਦਾ ਆਪਾਂ ਹੱਕ ਮਾਰ ਲੈਂਦੇ ਹਾਂ। ਕਈ ਵਾਰੀ ਅੰਤ ਵਿੱਚ ਕਹਿ ਦਿੰਦੇ ਨੇ ਕਿ ਦਾਲ ਸਬਜ਼ੀ ਵੱਧ ਗਈ, ਭਾਵ ਮੁੱਕ ਗਈ ਆ। ਜਿਨ੍ਹਾਂ ਨੂੰ ਪ੍ਰਸ਼ਾਦਾ ਛਕਣ ਨੂੰ ਨਹੀਂ ਮਿਲਦਾ ਉਦੋਂ ਫਿਰ ਉਹਨਾਂ ਨੂੰ ਵਾਪਸ ਜਾਣਾ ਪੈਂਦਾ ਹੈ। ਇਹ ਕਿਸੇ ਦਾ ਹੱਕ ਮਾਰਨ ਵਾਲੀ ਗੱਲ ਆ। ਅਤੇ ਜਦੋਂ ਸੇਵਾਦਾਰ ਜਿਹੜੇ ਆ ਸੇਵਾ ਕਰਨ ਵਾਲੇ ਹੁੰਦੇ ਆ, ਕਈ ਵਾਰੀ ਕਿਸੇ ਨੂੰ ਰੋਕਦੇ ਆ ਵੀ ਡੋਲੂ ਭਰ ਕੇ ਨਾ ਲਿਜਾਓ, ਅਜੇ ਸੰਗਤ ਨੂੰ ਪ੍ਰਸ਼ਾਦਾ ਵਰਤਾਉਣਾ ਹੈ, ਉਹ ਫਿਰ ਗੁੱਸਾ ਵੀ ਕਰਦੇ ਆ, ਮੰਦੀ ਸ਼ਬਦਾਵਲੀ ਵੀ ਵਰਤਦੇ ਆ। ਇਸ ਕਰਕੇ ਅਜਿਹੇ ਲੰਗਰ ਜਿੱਥੇ ਭਾਈ ਇੱਕ ਰਸ ਇਹ ਸਾਰੀ ਚੀਜ਼ ਵਰਤਣੀ ਚਾਹੀਦੀ ਆ, ਉੱਥੇ ਭੁੱਖਿਆਂ ਨੂੰ ਪ੍ਰਸ਼ਾਦਾ ਛਕਾਉਣਾ ਚਾਹੀਦਾ। ਕਈ ਵਿਚਾਰੇ ਰੱਜੇ ਹੋਏ ਹੋਰ ਰੱਜੀ ਜਾਂਦੇ ਆ, ਭੁੱਖੇ ਵਾਪਸ ਮੁੜ ਆਉਂਦੇ ਆ। ਤਾਂ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ, ਇਹ ਠੀਕ ਗੱਲ ਨਹੀਂ ਹੈ। ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋਏ ਕਾਣੀ ਵੰਡ ਨਹੀਂ ਕਰਨੀ ਚਾਹੀਦੀ। ਜਿਹੜੇ ਮੁਹੱਲਿਆਂ ਦੇ ਵਿੱਚ ਗੁਰੂ ਘਰ ਬਣੇ ਹੋਏ ਆ, ਉੱਥੇ ਕਈ ਵਾਰੀ ਆਮ ਹੀ ਇਹ ਗੱਲਾਂ ਦੇਖਣ ਨੂੰ ਮਿਲਦੀਆਂ ਨੇ। ਕਈ ਵਾਰੀ ਲੜਾਈ ਝਗੜਾ ਵੀ ਹੋ ਗਿਆ ਇਹਨਾਂ ਗੱਲਾਂ ਨੂੰ ਲੈ ਕੇ। ਪਰ ਮਹਾਰਾਜ ਨੇ ਦੱਸਿਆ ਸੀ ਉਦੋਂ ਸਾਖੀ ਜਿਹੜੀ ਆ ਵੀ ਭਾਈ ਕੀਰਤੀਆ ਜੀ ਤੇਰੇ ਪਿਤਾ ਨੂੰ, ਫਿਰ ਉਹ ਜ਼ਿਮੀਂਦਾਰ ਨੇ ਕਿਹਾ, ਰੱਬ ਦੇ ਪਿਆਰਿਆ ਮੈਂ ਦੂਰ ਜਾਣਾ, ਮੈਨੂੰ ਕਿਣਕਾ ਦੇ ਦੇ ਇੱਕ ਪ੍ਰਸ਼ਾਦ ਦਾ। ਪਰ ਫਿਰ ਉਹਨੇ ਆਖਿਆ ਵੀ ਬਹਿ ਜਾ, ਤੂੰ ਰਿੱਛ ਵਾਂਗ ਟੱਪ ਰਿਹਾ। ਜਦੋਂ ਤੇਰੇ ਪਿਤਾ ਨੇ ਹੱਥ ਹਿਲਾਇਆ, ਕਿਣਕਾ ਦੇਗ ਦਾ ਥੱਲੇ ਜ਼ਮੀਨ 'ਤੇ ਡਿੱਗਿਆ ਅਤੇ ਉਹ ਜ਼ਿਮੀਂਦਾਰ ਨੇ ਭੋਲੇ ਭਾਅ ਵਿੱਚ ਛਕ ਲਿਆ, ਮੁਖ ਵਿੱਚ ਪਾ ਲਿਆ, ਬਚਨ ਕੀਤਾ ਕਿ ਰੱਬ ਦੇ ਪਿਆਰਿਆ, ਗੁਰੂ ਘਰ ਵਿੱਚ ਸੇਵਾ ਕਰਦੇ ਹੋਏ ਮਾੜੇ ਬੋਲ ਨਹੀਂ ਬੋਲੀਦੇ। ਮੈਨੂੰ ਬਿਨਾਂ ਗੱਲ ਤੋਂ ਤੂੰ ਰਿੱਛ ਰਿੱਛ ਕਹਿ ਰਿਹਾ ਹੈ, ਮੈਂ ਨਹੀਂ ਰਿੱਛ ਬਣਦਾ, ਪਰ ਤੂੰ ਜ਼ਰੂਰ ਬਣੇਗਾ। ਇਸੇ ਗਲਤੀ ਕਰਕੇ ਤੇਰਾ ਪਿਤਾ ਰਿੱਛ ਦੀ ਜੂਨ ਵਿੱਚ ਪਿਆ ਹੈ। ਉਹ ਧਰਮੀ ਬੰਦੇ ਦਾ ਕੀਤਾ ਬਚਨ ਪੂਰਾ ਹੋਇਆ। ਭਾਈ ਕੀਰਤੀਆ ਬਚਨ ਸੁਣ ਕੇ ਰੋਣ ਲੱਗਿਆ, ਆਖਿਆ, ਮਹਾਰਾਜ ਮੇਰੇ ਤੋਂ ਵੀ ਭੁੱਲ ਹੋ ਗਈ, ਮੈਂ ਸਾਰੀ ਜ਼ਿੰਦਗੀ ਤੁਹਾਡੀ ਚੌਰ ਸਾਹਿਬ ਦੀ ਸੇਵਾ ਕਰੂੰਗਾ, ਪਰ ਮੇਰੇ ਤੋਂ ਮੇਰੇ ਪਿਤਾ ਜੀ ਦੀ ਹਾਲਤ ਵੇਖੀ ਨਹੀਂ ਜਾਂਦੀ। ਅਤੇ ਜਿਹੜੇ ਪਹਿਲਾਂ ਖੁਸ਼ ਹੋ ਰਹੇ ਸੀ ਭਾਈ ਕੀਰਤੀਆ ਜੀ ਰਿੱਛ ਨੂੰ ਨੱਚਦਾ ਦੇਖ ਕੇ, ਹੁਣ ਮਹਾਰਾਜ ਨੂੰ ਬੇਨਤੀ ਕਰਦੇ, ਸਤਿਗੁਰੂ ਜੀ ਹੋਰ ਨਾ ਨਚਾਇਓ ਇਹਨੂੰ। ਗੁਰੂ ਮਹਾਰਾਜ ਨੇ ਭਾਈ ਦਇਆ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਖਜ਼ਾਨੇ ਵਿੱਚੋਂ ਰੁਪਈਏ ਲੈ ਕੇ ਆਓ। ਭਾਈ ਦਇਆ ਸਿੰਘ ਜੀ ਰੁਪਈਏ ਲੈ ਕੇ ਆਏ ਆ। ਗੁਰੂ ਜੀ ਨੇ ਇਹ ਰੁਪਈਏ ਮਦਾਰੀ ਨੂੰ ਦੇ ਕੇ ਆਖਿਆ, ਇਹ ਰਿੱਛ ਸਾਨੂੰ ਦੇ ਦਿਓ, ਇੱਥੇ ਛੱਡ ਜਾਓ, ਇਹ ਸਾਡਾ ਹੋ ਗਿਆ। ਮਦਾਰੀ ਕਹਿਣ ਲੱਗਾ, ਮਹਾਰਾਜ ਇਹ ਖਤਰਨਾਕ ਜਾਨਵਰ ਆ, ਤੁਸੀਂ ਇਹਦਾ ਕੀ ਕਰੋਗੇ? ਮਹਾਰਾਜ ਨੇ ਫਰਮਾਇਆ ਕਿ ਜਲ ਵਾਲਾ ਸਰਬ ਲੋਹ ਦਾ ਗੜਬਾ ਲਿਆਂਦਾ ਜਾਏ। ਜਲ ਲੈ ਕੇ ਕਲਗੀਧਰ ਪਾਤਸ਼ਾਹ ਜੀ ਨੇ ਜਲ ਦਾ ਛਿੱਟਾ ਮਾਰਿਆ, ਰਿੱਛ ਧਰਤੀ 'ਤੇ ਡਿੱਗ ਪਿਆ, ਪ੍ਰਾਣ ਤਿਆਗ ਗਿਆ। ਅਤੇ ਉਹਦੀ ਜਾਂਦੀ ਹੋਈ ਰੂਹ ਨੂੰ ਸਤਿਗੁਰੂ ਮਹਾਰਾਜ ਨੇ ਸਭ ਨੂੰ ਦਿਖਾਇਆ ਸੀ ਉੱਥੇ ਜਿਹੜੇ ਦਰਬਾਰ ਵਿੱਚ ਹਾਜ਼ਰ ਸੀ। ਇਸ ਤਰ੍ਹਾਂ ਮਹਾਰਾਜ ਨੇ ਉਹਦੀ ਮੁਕਤੀ ਕਰ ਦਿੱਤੀ। ਤਾਂ ਗੁਰੂ ਘਰ ਵਿੱਚ ਜਦੋਂ ਆਪਾਂ ਸੇਵਾ ਕਰਦੇ ਹਾਂ ਸਾਧ ਸੰਗਤ ਜੀ, ਤੇ ਬੱਚਿਆਂ ਦੇ ਮੋਹ ਮਮਤਾ ਵਿੱਚ ਆ ਕੇ ਜਾਂ ਰਿਸ਼ਤੇਦਾਰਾਂ ਨੂੰ ਜਾਂ ਲਿਹਾਜ਼ ਵਾਲਿਆਂ ਨੂੰ ਡੋਲੂ ਭਰ ਭਰ ਕੇ ਦੇ ਦਿੰਦੇ ਹਾਂ ਗੁਰੂ ਕੇ ਲੰਗਰਾਂ ਵਿੱਚੋਂ, ਤੇ ਜਦੋਂ ਬਾਕੀ ਆਉਂਦੇ ਆ ਉਹਨਾਂ ਨੂੰ ਮਾੜੇ ਸ਼ਬਦ ਬੋਲਦੇ ਆ, ਇਹ ਗੱਲ ਠੀਕ ਨਹੀਂ ਹੈ। ਤਾਂ ਸਾਧ ਸੰਗਤ ਜੀ, ਹੱਕ ਪਰਾਇਆ ਨਾਨਕਾ, ਪਰਾਇਆ ਹੱਕ ਨਹੀਂ ਮਾਰਨਾ ਚਾਹੀਦਾ। ਇਸ ਕਰਕੇ ਲੰਗਰ ਪ੍ਰਸ਼ਾਦਾ ਇੱਕ ਰਸ ਵਰਤਾਉਣਾ ਚਾਹੀਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਜਿਹੜੇ ਵੀ ਵੀਰ, ਭੈਣਾਂ, ਭਰਾ, ਕੋਈ ਵੀ ਸੱਜਣ ਇਸ ਤਰ੍ਹਾਂ ਗੁਰੂ ਕੇ ਲੰਗਰਾਂ ਵਿੱਚ ਜੇ ਗਲਤੀ ਕਰਦੇ ਹੋ, ਚਲੋ ਜੋ ਪਿੱਛੇ ਹੋ ਗਿਆ ਸੋ ਹੋ ਗਿਆ ਭਾਈ, ਪਰ ਅੱਜ ਤੋਂ ਬਾਅਦ ਇਹ ਭੁੱਲ ਗਲਤੀ ਕਦੇ ਨਹੀਂ ਕਰਨੀ, ਕਿਉਂਕਿ Baba Nand Singh Ji Nanaksar Kalera Wale ਮਹਾਂਪੁਰਖ ਕਿਹਾ ਕਰਦੇ ਸੀ, ਭਾਈ ਗੁਰੂ ਕੇ ਲੰਗਰਾਂ ਵਿੱਚ ਦਸਵੰਧ ਦਾ ਇਹ ਲੰਗਰ ਹੁੰਦਾ ਹੈ, ਤੇ ਜਿਹਦਾ ਨਾਮ ਸਿਮਰਨ ਘੱਟ ਹੋਵੇ, ਜਾਪ ਘੱਟ ਹੋਵੇ, ਸੇਵਾ ਘੱਟ ਹੋਵੇ, ਜੇ ਉਹ ਪ੍ਰਸ਼ਾਦ ਵੱਧ ਪ੍ਰਸ਼ਾਦਾ ਛਕੇਗਾ ਗੁਰੂ ਕੇ ਲੰਗਰਾਂ ਵਿੱਚੋਂ ਤੇ ਉਹ ਰੋਗ ਬਣ ਜਾਵੇਗਾ। ਮਾਫ ਕਰਨਾ, ਤੇ ਜਿਹੜੇ ਡੋਲੂ ਭਰ ਭਰ ਕੇ ਘਰੇ ਲੈ ਕੇ ਜਾਂਦੇ ਆ ਖੀਰ ਦੇ, ਦਾਲ ਦੇ, ਸਬਜ਼ੀ ਦੇ, ਫਿਰ ਉਹਨਾਂ ਦਾ ਕੀ ਹਾਲ ਹੋਵੇਗਾ ਜੀ। ਇਹ ਨਾਮ ਦੀ ਕਮਾਈ ਚਾਹੀਦੀ ਆ। ਇਹ ਜਿਹੜਾ ਹੈ ਪੂਜਾ ਦਾ ਧਾਨ ਖਾਣਾ ਇੰਨੀ ਸੌਖੀ ਖੇਡ ਨਹੀਂ ਹੁੰਦੀ। ਤਾਂ ਇੱਕ ਪ੍ਰਸ਼ਾਦਾ ਤੇ ਇੱਕ ਜਪਜੀ ਸਾਹਿਬ ਦਾ ਪਾਠ, ਇਹ ਬਚਨ Baba Nand Singh Ji ਕਰਦੇ ਰਹੇ ਆ। Guru Gobind Singh Ji ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।